ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਰੂਹਾਨੀ ਰਚਨਾ ਵਿੱਚ, ਜਿੱਥੇ ਮੈਂ ਲਿਆਉਂਦੀ ਹਾਂ ਹਿਸਟੋਰੀਕਲ ਅਤੇ ਇੰਸਪੀਰੇਸ਼ਨਲ ਬੁੱਕਸ ਤੇ ਸਟੋਰੀਜ਼। ਤੁਸੀਂ ਅੱਜ ਸੁਣੋਗੇ ਦੋ ਸ਼ਾਰਟ ਹਿਸਟੋਰੀਕਲ ਸਟੋਰੀਜ਼, ਆਪਾਂ ਇੰਸਪੀਰੇਸ਼ਨਲ ਹਿਸਟੋਰੀਕਲ ਸਟੋਰੀਜ਼ ਵੀ ਕਹਿ ਸਕਦੇ ਹਾਂ। ਪਹਿਲੀ ਹੈਗੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਉੱਤੇ ਪੰਜਾਬ ਦਾ ਸ਼ੇਰ, ਅਤੇ ਦੂਸਰੀ ਹੈਗੀ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਉੱਤੇ ਨੀਹਾਂ ਅਤੇ ਸ਼ੂਰਵੀਰਤਾ ਦੀ ਮਿਸਾਲ। ਇਸ ਤੋਂ ਪਹਿਲਾਂ ਮੈਂ ਕਹਾਣੀ ਸ਼ੁਰੂ ਕਰਾਂ, ਮੈਂ ਆਡੀਅੰਸ ਨੂੰ ਇਹ ਜ਼ਰੂਰ ਰਿਕੁਐਸਟ ਕਰੂੰਗੀ ਕਿ ਜਿੰਨੇ ਵੀ ਟੀਨੇਜਰਸ ਨੇ ਜਾਂ ਪ੍ਰੀ ਟੀਨਸ ਨੇ ਜਾਂ ਅਰਲੀ ਟਵੰਟੀਜ਼ 'ਤੇ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਇਹ ਜ਼ਰੂਰ ਸਟੋਰੀਜ਼ ਸੁਣਾਉਣ। ਚਾਹੇ ਇਹ ਸ਼ਾਰਟ ਸਟੋਰੀਜ਼ ਨੇ, ਬਟ ਸਮਟਾਈਮਸ ਸ਼ਾਰਟ ਸਟੋਰੀਜ਼ ਵੀ ਆਪਣੇ ਦਿਮਾਗ 'ਤੇ ਕਾਫੀ ਡੂੰਘਾ ਅਸਰ ਛੱਡ ਜਾਂਦੀਆਂ ਨੇ, ਸਪੈਸ਼ਲੀ ਹਿਸਟੋਰੀਕਲ ਇੰਸਪੀਰੇਸ਼ਨਲ ਸਟੋਰੀਜ਼। ਪੰਜਾਬ ਦਾ ਸ਼ੇਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਤਾਰਾਂ ਸੌ ਅੱਸੀ ਵਿੱਚ ਇੱਕ ਐਸੇ ਦੌਰ ਵਿੱਚ ਹੋਇਆ ਸੀ ਜਦੋਂ ਪੰਜਾਬ ਵਿਖਰਿਆ ਹੋਇਆ ਸੀ ਅਤੇ ਹਮੇਸ਼ਾ ਹਮਲਾਵਰਾਂ ਦੇ ਖਤਰੇ ਹੇਠ ਹੀ ਸੀ। ਬਚਪਨ ਵਿੱਚ ਹੀ, ਛੋਟੀ ਜਿਹੀ ਉਮਰ ਵਿੱਚ ਹੀ ਉਹਨਾਂ ਨੇ ਆਪਣੀ ਇੱਕ ਅੱਖ ਦੀ ਰੋਸ਼ਨੀ ਗਵਾ ਲਈ ਸੀ, ਪਰ ਇਹ ਉਹਨਾਂ ਦੀ ਹਿੰਮਤ ਨੂੰ ਕਦੇ ਵੀ ਹਲਕਾ ਨਹੀਂ ਕਰ ਸਕਿਆ। ਇੱਕੀ ਸਾਲ ਦੀ ਉਮਰ ਵਿੱਚ ਉਹ ਪੰਜਾਬ ਨੂੰ ਇਕਜੁੱਟ ਕਰਕੇ ਇੱਕ ਸ਼ਕਤੀਸ਼ਾਲੀ ਸਿੱਖ ਰਾਜ ਬਣਾਉਣ ਵਿੱਚ ਸਫਲ ਰਹੇ। ਉਹਨਾਂ ਨੇ ਕਿਸੇ ਵੀ ਧਰਮ, ਜਾਤ ਜਾਂ ਰੰਗ ਦੇ ਆਧਾਰ 'ਤੇ ਵਿਅਕਤੀਆਂ ਦੀ ਵੰਡ ਨਹੀਂ ਕੀਤੀ, ਸਭ ਨੂੰ ਇੱਕੋ ਜਿਹਾ ਸਮਝਿਆ। ਉਹਨਾਂ ਦੀ ਦਿਲਦਾਰੀ ਅਤੇ ਬੇਮਿਸਾਲ ਸ਼ਾਸਨ ਕਰਨ ਦੇ ਢੰਗ ਨੇ ਸੋਨੇ ਦੀ ਤਖਤੀ ਵਾਲਾ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਬਣਾਇਆ। ਮਹਾਰਾਜਾ ਰਣਜੀਤ ਸਿੰਘ ਆਪਣਾ ਸ਼ਾਸਨ ਨਿਮਰਤਾ ਨਾਲ ਚਲਾਉਂਦੇ ਸਨ। ਉਹ ਆਪਣੇ ਆਪ ਨੂੰ ਸ਼ੇਰੇ ਪੰਜਾਬ ਵਜੋਂ ਜਾਣਦੇ ਸਨ, ਪਰ ਕਦੇ ਵੀ ਰਾਜਾ ਹੋਣ ਦਾ ਗਰੂਰ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੀ ਖਾਲਸਾ ਫੌਜ ਪੂਰੇ ਖੇਤਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਫੌਜ ਬਣੀ। ਸ਼ੇਰ ਬਣੋ, ਬੰਦਾ ਨਾ ਰਹੋ, ਪੰਜਾਬ ਦੀ ਧਰਤੀ ਦਾ ਸੱਚਾ ਸੰਦੇਸ਼। ਇਸ ਸੰਸਾਰ 'ਚ ਦਲੇਰੀਆਂ ਅਮਰ ਹੁੰਦੀਆਂ ਹਨ, ਡਰ ਜਕੜ ਜਾਂਦੇ ਨੇ। ਜਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਅੱਖ ਦੀ ਰੌਸ਼ਨੀ ਗਵਾ ਦਿੱਤੀ, ਕੀ ਉਹ ਰੁਕ ਗਏ? ਨਹੀਂ। ਸਿੱਖਿਆ ਕਿ ਸ਼ਕਤੀ ਲੱਭਣੀ ਨਹੀਂ, ਬਣਾਉਣੀ ਪੈਂਦੀ ਹੈ। ਸ਼ਕਤੀ ਮੀਨਸ ਸਟਰੈਂਥ। ਜੇ ਉਹ ਇੰਤਜ਼ਾਰ ਕਰ ਲੈਂਦੇ ਕਿ ਰਾਜ ਭਾਗ ਉਹਨਾਂ ਨੂੰ ਆਪ ਦਿੱਤਾ ਜਾਏਗਾ, ਕੀ ਇਹ ਖਾਲਸਾ ਰਾਜ ਆਪਣਾ ਬਣ ਪਾਉਂਦਾ? ਨਹੀਂ। ਨੌਜਵਾਨ ਸੋਚੋ, ਜੇਕਰ ਉਹ ਹਾਰ ਜਾਂਦੇ ਤਾਂ ਸਾਡਾ ਪੰਜਾਬ ਕਦੇ ਇਕਜੁੱਟ ਹੁੰਦਾ? ਕਦੇ ਆਪਾਂ ਸੋਚਿਆ ਵੀ ਹੈ? ਨੀਹਾਂ ਅਤੇ ਸ਼ੂਰਵੀਰਤਾ ਦੀ ਮਿਸਾਲ ਬਾਬਾ ਬੰਦਾ ਸਿੰਘ ਬਹਾਦਰ। ਪਹਿਲਾਂ ਲੋਕਾਂ ਦੀ ਭਲਾਈ 'ਤੇ ਧਿਆਨ ਦੇਣ ਵਾਲੇ ਸੰਤ ਸਨ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਜ਼ੁਲਮ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ, ਉਹਨਾਂ ਨੇ ਨਿਆਂ ਲਈ ਆਪਣੀ ਜ਼ਿੰਦਗੀ ਸਮਰਪਿਤ ਕਰ ਦਿੱਤੀ। ਉਹਨਾਂ ਨੇ ਸਤਾਰਾਂ ਸੌ ਨੌ ਵਿੱਚ ਸਰਹੰਦ 'ਤੇ ਹਮਲਾ ਕਰਕੇ ਵਜ਼ੀਰ ਖਾਨ ਨੂੰ ਹਰਾ ਦਿੱਤਾ। ਇਹ ਉਹੀ ਆਤਤਾਈ ਸੀ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਵਾ ਦਿੱਤਾ ਸੀ।
ਉਸ ਜਿੱਤ ਨੇ ਪੰਜਾਬ ਵਿੱਚ ਸਿੱਖ ਰਾਜ ਦੀ ਨੀਂਹ ਰੱਖੀ। ਜ਼ੁਲਮ ਅੱਗੇ ਝੁਕਣ ਦਾ ਨਾਮ ਨਹੀਂ, ਇਹ ਉਹਨਾਂ ਨੇ ਆਪਣੀ ਆਖਰੀ ਘੜੀ ਤੱਕ ਸਿਖਾਇਆ। ਆਖਰਕਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜ ਲਿਆ ਗਿਆ, ਪਰ ਉਹਨਾਂ ਨੇ ਜ਼ੁਲਮ ਦੇ ਸਾਹਮਣੇ ਗੋਡਿਆਂ 'ਤੇ ਆਉਣ ਦੀ ਬਜਾਏ ਆਤਮ ਗੌਰਵ ਅਤੇ ਸ਼ੂਰਵੀਰਤਾ ਨਾਲ ਆਪਣਾ ਅੰਤ ਸਵੀਕਾਰ ਕੀਤਾ। ਜਦ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਜ਼ਿੰਦਗੀ ਜ਼ੁਲਮ ਖਿਲਾਫ ਲੜਾਈ 'ਚ ਗੁਜ਼ਾਰੀ, ਕੀ ਉਹ ਡਰ ਗਏ? ਕੀ ਉਹ ਹਾਰ ਗਏ? ਨਹੀਂ। ਉਹ ਸਿੱਖਿਆ ਕਿ ਜਦ ਆਉਂਦੀਆਂ ਨੇ ਔਂਕੜਾਂ, ਤਕਦੀਰ ਦੀ ਚਾਬੀ ਆਪਣੇ ਹੱਥ 'ਚ ਲਓ। ਅਸੀਂ ਕੀ ਕਰਦੇ ਹਾਂ? ਦੁਨੀਆ ਦੀ ਨਿੰਦਾ, ਹਾਲਤ ਦੀ ਮਾੜੀ ਹਵਾ, ਜੀਵਨ ਦੀ ਠੋਕਰ, ਮੁੜ ਖੜ੍ਹਦੇ ਹਾਂ ਜਾਂ ਹਾਰ ਜਾਂਦੇ ਹਾਂ? ਅੱਜ ਦੇ ਨੌਜਵਾਨ ਗੈਂਗਸਟਰਸ ਦੇ ਗੀਤ ਸੁਣਦੇ ਨੇ, ਮੁੜ ਮੁੜ ਮੌਤ ਨੂੰ ਗਲ ਲਾਉਂਦੇ ਨੇ, ਹਥਿਆਰ ਦੀ ਝਲਕ, ਬਦਲੇ ਦੀ ਭੁੱਖ ਤੇ ਡਰੱਗਸ ਦੇ ਨਸ਼ੇ ਵਿੱਚ ਅੰਨ੍ਹੇ ਰਹਿੰਦੇ ਨੇ। ਪਰ ਸੋਚੋ, ਇਹ ਸਭ ਕੀ ਅਸੀਂ ਮਹਾਰਾਜਾ ਰਣਜੀਤ ਸਿੰਘ ਜਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਿੱਖਿਆ ਸੀ? ਉਹ ਕੀ ਕਰਦੇ? ਸ਼ੇਰਾਂ ਦੀ ਤਰ੍ਹਾਂ ਜਿਉਂਦੇ, ਹਮੇਸ਼ਾ ਸੱਚ ਲਈ ਲੜੇ, ਦੁਨੀਆ ਨੂੰ ਦਿਖਾਉਂਦੇ ਕਿ ਅਸਲ ਤਾਕਤ ਹਥਿਆਰ ਨਹੀਂ, ਦਿਲ ਦਾ ਸਫੇਦ ਹੋਣਾ ਹੈ। ਆਪਣਾ ਨਾਮ ਨੂੰ ਉੱਚਾ ਕਰਨ ਲਈ ਦੁਨੀਆ ਦੀ ਭਲਾਈ ਕਰਦੇ। ਜੇ ਬਾਬਾ ਬੰਦਾ ਸਿੰਘ ਬਹਾਦਰ ਸ਼ੇਰ ਸੀ, ਤਾਂ ਅਸੀਂ ਛੋਟੀ ਛੋਟੀ ਚੀਜ਼ਾਂ ਨੂੰ ਦਿਮਾਗ 'ਚ ਕਿਉਂ ਲੈ ਲੈਂਦੇ ਹਾਂ? ਸ਼ੇਰ ਦੀ ਤਰ੍ਹਾਂ ਜਿਓ, ਸਿੱਖ ਦੇ ਤਰ੍ਹਾਂ ਸੱਚ ਦਾ ਸਾਥ ਦਿਓ। ਬੰਦਾ ਬਣਨਾ ਨਹੀਂ, ਸਿੱਖ ਬਣਨਾ। ਉੱਥੇ ਹੋਣ ਨਾਲ ਸ਼ੇਰ ਬਣਿਆ ਜਾਂਦਾ ਹੈ। ਇਤਿਹਾਸ ਦੇ ਸ਼ਹੀਦ ਸਿੱਖ ਸ਼ੇਰ ਨਹੀਂ ਹਾਰੇ ਤੇ ਅਸੀਂ ਵੀ ਨਹੀਂ ਹਾਰ ਸਕਦੇ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਈ ਉਹ ਹਮੇਸ਼ਾ ਹਾਰ ਮੰਨਦੇ? ਕਦੇ ਵੀ ਨਹੀਂ। ਉਹ ਲੋਕਾਂ ਨੂੰ ਦਬਾਉਂਦੇ? ਨਹੀਂ। ਮਹਾਰਾਜਾ ਰਣਜੀਤ ਸਿੰਘ ਇੱਕ ਅਸਲ ਲੀਡਰ, ਜਿਨ੍ਹਾਂ ਨੇ ਪੰਜਾਬ ਨੂੰ ਇਕਜੁੱਟ ਕੀਤਾ, ਤਾਕਤ ਨੂੰ ਸੱਚ ਦੀ ਬੁਨਿਆਦ 'ਤੇ ਰੱਖਿਆ। ਉਹ ਹੱਸਦੇ ਨੇ ਕਿ ਰਾਜਾ ਹੋ ਕੇ ਸਿਰਫ ਤਾਕਤ ਨਹੀਂ, ਪਰ ਭਲਾਈ ਵੀ ਚਾਹੀਦੀ ਹੈ। ਫਿਰ ਆਪਣੀ ਤਾਕਤ ਦੀ ਨਵੀਂ ਪਛਾਣ, ਇਹ ਸਭ ਉਹਨਾਂ ਨੇ ਕਰ ਦਿੱਤਾ। ਅੱਜ ਦੇ ਨੌਜਵਾਨ ਸ਼ਾਨਦਾਰ ਬਣਨਾ ਚਾਹੁੰਦੇ, ਪਰ ਜ਼ਿੰਮੇਵਾਰ ਬਣਨ ਤੋਂ ਡਰਦੇ ਨੇ। ਇਤਿਹਾਸ ਸਾਡੀ ਜ਼ਿੰਦਗੀ ਦਾ ਅਸਲ ਆਇਨਾ ਹੈ। ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ, ਇਹਨਾਂ ਦੀ ਕਹਾਣੀਆਂ ਸਾਨੂੰ ਦੱਸਦੀਆਂ ਨੇ ਕਿ ਅਸੀਂ ਕੁਝ ਵੀ ਹਾਸਲ ਕਰ ਸਕਦੇ ਹਾਂ, ਜੇਕਰ ਹਿੰਮਤ ਅਤੇ ਪਿਆਰ ਤੇ ਸੱਚ ਰੱਖੀਏ। ਗੈਂਗਸਟਰ ਮੈਂਟੈਲਿਟੀ ਨਹੀਂ, ਲੀਡਰਸ਼ਿਪ ਮੈਂਟੈਲਿਟੀ ਹਾਂ। ਨਫ਼ਰਤ ਦਾ ਰਸਤਾ ਛੱਡੋ, ਸੱਚ, ਪਿਆਰ ਤੇ ਹਿੰਮਤ ਤੇ ਬਹਾਦਰੀ ਪਕੜੋ। ਸ਼ੇਰਾਂ ਦੀ ਤਰ੍ਹਾਂ ਜੀਵੋ, ਆਪਣੀ ਜ਼ਿੰਦਗੀ ਨੂੰ ਵਧੀਆ ਗਤੀ 'ਚ ਲੈ ਕੇ ਜਾਓ, ਪੰਜਾਬ ਦੀ ਸ਼ਾਨ ਬਣੋ, ਸਿਰਫ ਨਾਮ ਨਹੀਂ, ਤਾਕਤ ਬਣੋ। ਤੁਸੀਂ ਸੁਣ ਰਹੇ ਸੀ ਰੂਹਾਨੀ ਰਚਨਾ, short stories, inspirational and historical. ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਨਿਊ ਜਨਰੇਸ਼ਨਸ ਨੂੰ ਜ਼ਰੂਰ ਸੁਣਾਇਓ। ਤੇ ਮੈਂ ਫਿਰ ਮਿਲਾਂਗੀ ਹਿਸਟੋਰੀਕਲ ਅਤੇ ਇਨਸਪੀਰੇਸ਼ਨਲ ਸ਼ਾਰਟ ਸਟੋਰੀਜ਼ ਤੇ ਜਾਂ ਫਿਰ ਲੌਂਗ ਸਟੋਰੀਜ਼ ਦੇ ਨਾਲ। ਸਤਿ ਸ਼੍ਰੀ ਅਕਾਲ।